ਕਿਸਾਨੀ ਦੀ ਗੱਲ ਕਰੋ ਜਿਹੜੀ ਗੱਲ।
ਨਹੀਂ ਸਰ, ਜਵਾਨੀ ਜਵਾਨੀ ਬਚੂ ਤੇ ਕਿਸਾਨੀ ਬਚੂਗੀ।
ਨਹੀਂ ਸਰ, ਉਹ ਵੀ ਆਪਣੇ ਬਾਈ ਜੀ, ਮੇਰੀ ਗੱਲ ਸੁਣੋ, ਤੁਸੀਂ ਜਿਹੜੀ ਦੱਸੀ ਚਲੋ ਮੈਂ ਤੁਹਾਨੂੰ ਜਵਾਬ ਦੇ।
ਚਲੋ ਕਿਸਾਨੀ ਤੇ ਆ ਜਾਓ ਜੀ।
ਚਲੋ ਛੱਡੋ
ਪ- ਪੰਜਾਬ ਦੇ ਪਾਣੀ ਤੇ ਸਰਕਾਰ ਨੇ, ਸੈਂਟਰ ਨੇ ਭਾਖੜਾ ਡੈਮ ਐਕਟ ਤੋੜਤਾ, ਠੀਕ ਹੈ ਜੀ। ਉਹਦੇ ਤੇ ਤੁਸੀਂ ਕੁਛ ਨਹੀਂ, ਪੰਜਾਬ ਸਰਕਾਰ ਦਾ ਇੱਕ ਵੀ ਮੰਤਰੀ ਨਹੀਂ ਬੋਲਿਆ।
ਬਾਈ ਜੀ, ਬਾਈ ਜੀ, ਮੰਤਰੀ ਤੇ ਸਾਡਾ ਉੱਥੇ ਅਸੀਂ ਕੇਸ ਸਾਡਾ ਠੀਕ ਯਾਰ।
ਦਿੱਲੀ ਦਿੱਲੀ ਦੇ ਵਿੱਚ ਕੇਜਰੀਵਾਲ ਫੜਿਆ, ਮੇਰੀ ਗੱਲ ਵੀ ਤਾਂ ਗੱਲ ਤਾਂ ਸੁਣ ਲਓ ਜੀ।
ਬਾਈ ਜੀ, ਤੁਸੀਂ ਆਪਦੀ ਗੱਲ ਨਹੀਂ ਯਾਰ ਜਦ ਕੀਤਾ
ਕੇਜਰੀਵਾਲ ਫੜਿਆ ਜਾਂਦਾ, ਪੰਜਾਬ 'ਚੋਂ ਬੱਸਾਂ ਭਰ ਭਰ ਕੇ ਉੱਥੇ ਜਾਂਦੀਆਂ।
ਬਾਈ ਜੀ, ਉਹ ਤਾਂ ਤੁਸੀਂ ਨਹੀਂ ਆਉਂਦੇ, ਕੋਈ ਵੀ ਜਥੇਬੰਦੀ ਨੂੰ ਬੋਲਦਾ ਇੱਕ ਦੂਜੇ ਤੋਂ ਐਵੇਂ ਨਹੀਂ ਗੱਲ ਕਰੀ। ਜੇ ਤੁਸੀਂ ਮੇਰੇ ਨਾਲ ਜਿਹੜੀ ਗੱਲ ਕਰਦੇ ਪਾਣੀਆਂ ਦੀ ਗੱਲ, ਅਸੀਂ ਲੜਾਈ ਲੜਦੇ ਹਾਂ ਤੇ ਨਾ ਅਸੀਂ ਦਿੱਤਾ
ਤੇ ਪ-
ਸਰ,
ਤੇ ਨਾ ਦੇਵਾਂਗੇ।
ਭਾਖੜਾ ਡ- ਉਹ ਸੈਂਟਰ ਲੈ ਗਈ ਜੀ।
ਸਰ ਚਲੋ ਇਹ ਤੋਂ ਬਾਅਦ
ਯਾਰ ਲੈ ਕੀ ਗਈ ਕਦੋਂ? ਦੱਸ ਕਦੋਂ ਲੈ ਗਈ ਐਵੇਂ?
ਸਾਰੀ ਤਾਂ ਉੱਥੇ ਪੰਜਾਬ ਉੱਥੇ ਪੰਜਾਬ ਦਾ ਇੱਕ ਵੀ ਬੰਦਾ ਨਹੀਂ ਹੈਗਾ ਜੀ।
ਉਹ ਤਾਂ ਯਾਰ ਸਾਰਾ ਕੁਝ ਉਹ ਤਾਂ ਹੁਣ ਸਰਹੱਦ ਵੀ ਰੋਕੀ ਬੈਠੀ, ਤਾਰ ਵੀ ਉਹਨਾਂ ਨੇ ਲਾ ਲਈ, ਕਿਵੇਂ ਕਰ ਲਾਂਗੇ?
ਉੱਥੇ ਤਾਂ ਪੰਜਾਬ ਦਾ ਇੱਕ ਵੀ ਬੰਦਾ ਨਹੀਂ ਹੈਗਾ।
ਤੁਸੀਂ ਮੇਰੇ ਨਾਲ ਆ ਯਾਰ ਗੱਲ ਬਾਈ ਜੀ ਗੱਲ ਐਵੇਂ ਨਾ ਤਾਂ ਬਿਨਾਂ ਮੁੱਦੇ ਦੀ ਗੱਲ।
ਸਰਦਾਰ ਜੀ, ਸਰ, ਰੇਤੇ ਦਾ ਮੁੱਦਾ ਹਰ ਘਰ ਦਾ ਜੇ, ਹਰ ਘਰ ਦਾ, ਹਰ ਗਰੀਬ ਇਹ ਆਵਾਜ਼ ਉਠਾਉਂਦਾ ਵੀ ਰੇਤਾ ਬੜਾ ਮਹਿੰਗਾ।
ਕੋਈ ਮੁੱਦਾ ਹੈ ਤੇ ਗੱਲ ਕਰੋ। ਮੁੱਦਾ ਵੀ ਹੈਗਾ।
ਇਹਦੇ ਵੱਲ ਵੀ ਸਰ ਕਹਿ ਕੇ ਸਰਕਾਰ ਨੂੰ ਧਿਆਨ ਦਿਓ।
ਠੀਕ ਠੀਕ
ਇੱਕ ਜੀ ਹਜ਼ਾਰ ਹਜ਼ਾਰ ਰੁਪਈਆ ਤੁਸੀਂ
ਜੀਰਾ ਸ਼ਰਾਬ ਫੈਕਟਰੀ
ਬਾਈ ਜੀ, ਉਹ ਪਹਿਲਾਂ ਹੋ ਗਿਆ
ਬੀਬੀਆਂ ਨੂੰ ਆਖਿਆ ਸੀ, ਉਹ ਵੀ ਨਹੀਂ ਦਿੱਤਾ।
ਉਹ ਹੋ ਗਿਆ ਯਾਰ। ਜੀਰਾ ਸ਼ਰਾਬ ਫੈਕਟਰੀ ਕਦੋਂ ਬੰਦ ਕਰਾਵਾਂਗੇ?
ਬਾਈ, ਬੰਦ ਕਰਾਤੀ ਨਾ ਜੀ, ਕਰਤੀ ਬਾਈ ਜੀ, ਉਹਨੂੰ ਚੱਲਣ ਤੋਂ ਬੰਦ ਕਰੀ ਹੈ।
ਨਹੀਂ ਸਰ, ਚਲੋ ਇਹ ਵੀ ਵੈਸੇ ਸਾਡੇ ਕੋਲ ਮੁੱਦਾ ਸਾਡੇ ਉਹਦੇ 'ਚ ਹੈਗਾ ਸਰ।
ਤੁਸੀਂ ਉਹਨੂੰ ਉਹ- ਉਹ- ਉਦੋਂ ਹੀ ਨਾਲ ਦੀ ਨਾਲ ਹੀ ਉਹ
ਪੰਜਾਬ ਸਰਕਾਰ ਸਰ ਐਮਐਸਪੀ ਕਿੰਨੀਆਂ ਫਸਲਾਂ ਤੇ ਸਾਨੂੰ ਦੇਊਗੀ? ਸੈਂਟਰ ਤਾਂ ਭੱਜ ਚੁੱਕੀ ਹੈ ਜੀ, ਬਾਹਾਂ ਖੜੀਆਂ ਜੀ।
ਨਹੀਂ ਦੇ ਨਹੀਂ ਦੇ ਸਕਦੀ ਜੀ ਪੰਜਾਬ।
ਉਹ ਬੀਬੀ ਆਪਣੇ ਪੰਜ ਮਿੰਟਾਂ 'ਚ ਸਰ।
ਬਾਈ ਜੀ, ਉਹ ਤਾਂ ਉਹਨਾਂ ਨਾਲ ਗੱਲ ਕਰੋ, ਮੈਂ ਜਿਹੜੀ ਗੱਲ ਕਰ ਸਕਦਾ ਵੀ ਬ- ਸੈਂਟਰ ਗਵਰਨਮੈਂਟ ਦੇ ਐਵੇਂ ਬ- ਇੱਕ ਗੱਲ ਬੰਦਾ ਗੱਲ ਚ ਕੱਢ ਲੈਂਦਾ, ਆਪਾਂ ਗੱਲ ਉਹ ਕਰੀਏ।
ਚਲੋ ਪਰ ਚਲੋ ਨਹੀਂ ਜੀ, ਅਸੀਂ ਨਾਲ ਦੀ ਨਾਲ ਗਾਂਹ ਚਲੇ ਗਏ ਜੀ ਕੈਪਟਨ ਸਾਹਿਬ।